ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਲੌਜਿਕ ਮਤਲਬ ਹਰ ਚੀਜ਼ ਦਾ ਕੁਝ ਨਾ ਕੁਝ ਮਤਲਬ ਹੁੰਦਾ ਹੀ ਹੈ। ਹਰ ਚੀਜ਼, ਹਰ ਗੱਲ, ਹਰ ਸ਼ਬਦ ਦਾ ਮੀਨਿੰਗ ਹੈ। ਸ਼ਬਦ ਦਾ ਮੀਨਿੰਗ ਹੈ, ਹਰ ਚੀਜ਼ ਦਾ ਪ੍ਰਭਾਵ ਹੈ। ਤਾਂ ਫਿਰ ਮਤਲਬ ਕੀ ਹੈ ਕਿ ਸਮਝਦਾਰੀ ਜੋ ਹੈ, ਉਹ ਅਸੀਂ ਚੀਜ਼ਾਂ ਨੂੰ ਸਮਝ ਕੇ ਹੀ ਚੱਲਦੇ ਹਾਂ, ਮਤਲਬ ਲੌਜਿਕ ਹੈ। ਜੇ ਆਪਾਂ ਕਹੀਏ ਕਿ ਜੋਤਿਸ਼ ਸਿਰਫ ਤੁਹਾਨੂੰ ਭਵਿੱਖ ਬਾਰੇ ਦੱਸਦੀ ਆ, ਆਉਣ ਬਾਰੇ, ਕੱਲ੍ਹ ਬਾਰੇ ਦੱਸਦੀ ਆ, ਤਾਂ ਇੱਕ ਤਕਰੀਬਨ ਅਧੂਰੀ ਜਿਹੀ ਗੱਲ ਹੋਊਗੀ। ਪੂਰੀ ਗੱਲ ਤਾਂ ਇਹ ਆ ਕਿ ਅਸਲ 'ਚ ਐਸਟ੍ਰੋਲੋਜੀ ਸਾਨੂੰ ਇਹ ਦੱਸਦੀ ਆ ਕਿ ਅਸੀਂ ਕੀ ਆ ਤੇ ਸਾਨੂੰ ਕੀ ਕਰਨਾ ਚਾਹੀਦਾ ਹੈ, ਕਿਹੜੇ ਸਿਤਾਰਿਆਂ ਦਾ ਸਾਡੇ ਨਾਲ ਸ਼ੁਭਤਾ ਵਾਲਾ ਪ੍ਰਭਾਵ ਹੈ ਤੇ ਕਿਹੜੇ ਅਸੀਂ ਥੋੜੇ ਲੈਫਟ 'ਚ ਨੇ ਤੇ ਕਿਹੜੇ ਰਾਈਟ 'ਚ ਹੀ ਕਹਿ ਸਕਦੇ ਹਾਂ ਆਪਾਂ। ਭਾਵੇਂ ਸਾਰੇ ਆਪਣੇ ਹੀ ਆ, ਤਾਂ ਭਾਵੇਂ ਕੋਈ ਵੈਰੀ ਨਹੀਂ ਤੇ ਭਾਵੇਂ ਕੋਈ ਬੇਗਾਨਾ ਨਹੀਂ ਤੇ ਭਾਵੇਂ ਕੋਈ ਦੁਸ਼ਮਣ ਨਹੀਂ ਤੇ ਭਾਵੇਂ ਕੋਈ ਆਪਣਾ ਨਹੀਂ, ਹੈਨਾ? ਨਾ ਕੋਈ ਆਪਣਾ ਤੇ ਨਾ ਹੀ ਆਪਾਂ ਇਹ ਕਹਿ ਸਕਦੇ ਹਾਂ ਕਿ ਕਿਹੜੇ ਗ੍ਰਹਿ ਜਿਹੜੇ ਆ ਸਾਡੇ ਤੇ ਬੜੇ ਮਿਹਰਬਾਨ ਆ ਤੇ ਕਿਹੜੇ ਗ੍ਰਹਿ ਨੇ ਜਿਨ੍ਹਾਂ ਦੀ ਸਾਡੇ ਨਾਲ ਦੁਸ਼ਮਣੀ, ਨਾ ਦੁਸ਼ਮਣੀ ਹੈ ਤੇ ਨਾ ਹੀ ਮਿਹਰਬਾਨੀ ਹੈ। ਗੱਲ ਇਹ ਆ ਕਿ ਜਿਹਨੂੰ ਅਸੀਂ ਛੇੜਿਆ ਉਹਨੇ ਡੰਗ ਮਾਰਨਾ ਹੀ ਆ। ਤਾਂ ਫਿਰ ਕਿੱਥੇ ਸੰਭਲ ਕੇ ਚੱਲਣਾ ਹੈ, ਕਿੱਥੇ ਕੀ ਕਰਨਾ ਹੈ ਤੇ ਕਿੱਥੇ ਕਿੰਨਾ ਚੀਜ਼ਾਂ ਤੋਂ ਪਰਹੇਜ਼ ਰੱਖਣਾ ਹੈ, ਅਸਲ 'ਚ ਇਹ ਐਸਟ੍ਰੋਲੋਜੀ। ਅਸੀਂ ਕੀ ਕਰਦੇ ਆ? ਅਸੀਂ ਆਪਣੇ ਆਪ ਨੂੰ ਸਾਰੀ ਉਮਰ ਦਬਾ ਕੇ ਰੱਖਦੇ ਆ, ਦੂਜੇ ਦੇ ਪ੍ਰਭਾਵ ਹੇਠ ਰੱਖਦੇ ਆ, ਦੁਨੀਆ ਕੀ ਕਹੇਗੀ, ਕੌਣ ਕੀ ਕਹੇਗਾ। ਇਹ ਜਦੋਂ ਅਸੀਂ ਹਰ ਪਲ ਹਰ ਘੜੀ ਇਹ ਸੋਚ ਕੇ ਹਰ ਚੀਜ਼ ਕਰਦੇ ਆ, ਤਾਂ ਫਿਰ ਜਦੋਂ ਲੱਗਦਾ ਹੈ ਕਿ ਲੈ ਸਾਰੀ ਉਮਰ ਦੁਨੀਆ ਦੀ ਪਰਵਾਹ ਕਰਦੇ ਰਹੇ, ਮਨ ਦੀ ਤੇ ਕੀਤੀ ਨਹੀਂ। ਮਨ ਦੀ ਕਰਨ ਦਾ ਕੀ ਮਤਲਬ ਹੈ? ਮਨ ਦੀ ਕਰਨ ਦਾ ਮਤਲਬ ਹੈ ਕਿ ਆਪਣੀ ਜੋ ਕੁਦਰਤ ਨੇ ਤੁਹਾਨੂੰ ਸੋਚ ਦਿੱਤੀ, ਕਿਉਂਕਿ ਜੋ ਤੁਸੀਂ ਸੋਚ ਰਹੇ ਹੋ, ਜਿਸ ਤਰ੍ਹਾਂ ਦੇ ਤੁਸੀਂ ਹੋ, ਤੁਸੀਂ ਸਭ ਤੋਂ ਬੈਸਟ ਹੋ, ਕਿਉਂਕਿ ਤੁਹਾਨੂੰ ਕੁਦਰਤ ਨੇ ਹੀ ਇਹ ਕੁਝ ਦਿੱਤਾ ਹੈ। ਤੁਸੀਂ ਆਪ ਆਪਣੇ ਮਨ ਘੜਤ ਚੀਜ਼ਾਂ ਨਹੀਂ ਬਣਾਈਆਂ। ਜੇ ਉਹ ਤੁਸੀਂ ਬਣਾ ਵੀ ਰਹੇ ਹੋ ਤਾਂ ਕੁਦਰਤ ਕਿਤੋਂ ਨਾ ਕਿਤੋਂ ਉਸ ਪਾਸੇ ਤੁਹਾਡੀ ਸੋਚ ਨੂੰ ਧੱਕ ਰਹੀ ਹੈ, ਤਾਂ ਅਸੀਂ ਉਸ ਤਰ੍ਹਾਂ ਦੀ ਸੋਚ ਵੱਲ ਸੋਚ ਰਹੇ ਹਾਂ। ਤੁਸੀਂ ਸਮਝ ਗਏ? ਆਪਣੇ ਆਪ ਨੂੰ ਸਰਵ ਸ਼੍ਰੇਸ਼ਠ ਮੰਨਣਾ ਹੀ ਸਭ ਤੋਂ ਵਧੀਆ ਹੈ, ਕਿਉਂਕਿ ਕੁਦਰਤ ਕਦੀ ਖਰਾਬ ਚੀਜ਼ਾਂ ਬਣਾਉਂਦੀ ਨਹੀਂ, ਕੁਦਰਤ ਬੇਕਾਰ ਚੀਜ਼ਾਂ ਬਣਾਉਂਦੀ ਨਹੀਂ। ਉਹ ਪਰਮਾਤਮਾ ਕਿਉਂ ਕਿਸੇ ਨੂੰ ਬੇਕਾਰ ਤੇ ਪਰੇਸ਼ਾਨ ਤੇ ਨਾਲ ਦੁਖੀ ਆਤਮਾ ਬਣਾਏਗਾ? ਨਹੀਂ ਬਣਾਏਗਾ। ਉਹ ਕਿਉਂ ਬਣਾਏਗਾ ਬਈ? ਇੱਕ ਮਾਂ ਪਿਓ ਆਪਣੇ ਜੋ ਬੱਚੇ ਨੂੰ ਪੈਦਾ ਕਰਦੇ, ਉਹ ਕਿਸੇ ਨੂੰ ਵੀ ਦੁਖੀ ਜਾਂ ਆਪਾਂ ਕਹਿ ਸਕਦੇ ਹਾਂ ਕਿ ਪਰੇਸ਼ਾਨ ਪੈਦਾ ਨਹੀਂ ਕਰਦੇ। ਉਹ ਦੁਨੀਆਦਾਰੀ ਦੇ ਵਿੱਚ ਆ ਕੇ ਪਰੇਸ਼ਾਨੀ। ਹਾਂ, ਇਹ ਤੁਸੀਂ ਜ਼ਰੂਰ ਪੁੱਛ ਸਕਦੇ ਹੋ ਕਿ ਕਈ ਵਾਰੀ ਕਈ ਵਾਰੀ ਅਬਨੋਰਮਲ ਬੱਚੇ ਪੈਦਾ ਹੁੰਦੇ ਆ, ਉਹ ਦੁਖੀ ਰਹਿੰਦੇ ਆ। ਅਸਲ 'ਚ ਉਹ ਉਹਨਾਂ ਦਾ ਕਸੂਰ ਨਹੀਂ ਹੈ, ਉਹ ਕੁਦਰਤ ਨੇ ਉਹਨਾਂ ਨੂੰ ਉਸਦੇ ਮਾਤਾ-ਪਿਤਾ ਨੂੰ ਦੁੱਖ ਦੇਣ ਲਈ, ਉਹਨਾਂ ਦੀ ਨੀਅਤ ਦਾ ਫਲ ਦੇਣ ਲਈ ਉਹਨਾਂ ਨੂੰ ਇਦਾਂ ਦਾ ਫਲ ਦਿੱਤਾ ਕਿ ਨਾ ਉਸ ਨੂੰ ਖਾ ਸਕਦੇ ਆ, ਨਾ ਉਸ ਨੂੰ ਸੁੱਟ ਸਕਦੇ ਆ। ਇਹ ਕੀ ਹੈ? ਇਹ ਵਿਧੀ ਵਿਧਾਨ ਹੈ ਕੁਦਰਤ ਦਾ, ਇਹ ਨੀਅਤ ਦੇ ਫਲ ਨੇ।
ਫਿਰ ਅਸੀਂ ਪੁੱਛਾਂਗੇ ਕਿਹੜੀ ਨੀਅਤ? ਉਹ ਨੀਅਤ, ਉਹ ਨੀਅਤ ਜੋ ਅਸੀਂ ਆਪਣੇ ਦਿਮਾਗ ਤੋਂ, ਹੁਣ ਦੇਖ ਸੋਚ ਤਾਂ ਕੁਦਰਤ ਨੇ ਦਿੱਤੀ ਹੈ, ਪਰ ਮੇਰੇ ਕੋਲ ਜਿੰਨੀ ਹੈ ਉਹ ਮੇਰੀ ਮੇਰੇ ਕੋਲ ਪਈ ਹੈ, ਮੇਰੀ ਪਿੱਠ ਪਿੱਛੇ ਪਈ ਹੈ, ਮੇਰੇ ਸਾਈਡ ਤੇ ਪਈ ਹੈ, ਪਰ ਮੇਰੀ ਨਿਗਾਹ ਹੈਗੀ ਆ ਦੂਸਰੇ ਤੇ। ਸ਼ੇਰ ਨੇ ਜਦੋਂ ਸ਼ਿਕਾਰ ਕੀਤਾ, ਆਪਣਾ ਖਾਧਾ ਤੇ ਚੱਲਦਾ ਬਣਿਆ, ਕੋਈ ਉਸ ਨੂੰ ਖਾਵੇ ਚਾਹੇ ਰੱਖੇ, ਉਹਨੇ ਵਾਪਸ ਦੇਖਣ ਨਹੀਂ ਆਉਣਾ। ਪਰ ਅਸੀਂ ਕੀ ਕਰਦੇ ਹਾਂ? ਅੱਜ ਜਿੰਨਾ ਖਾਧਾ ਕੋਈ ਜ਼ਰੂਰੀ ਨਹੀਂ, ਕੱਲ੍ਹ ਦੀ ਫਿਕਰ ਪਹਿਲਾਂ ਏ, ਲੈ ਚਲੋ ਡੋਲੂ ਚ ਪਾ ਕੇ, ਰਾਤ ਨੂੰ ਕੰਮ ਆਊਗੀ, ਕੱਲ੍ਹ ਨੂੰ ਕੰਮ ਆਊਗੀ, ਦੂਜਿਆਂ ਦੇ ਕੰਮ ਆਊਗੀ। ਸਾਨੂੰ ਜ਼ਿੰਮੇਵਾਰੀਆਂ ਚੁੱਕਣ ਦੀ ਮੋਢਿਆਂ ਤੇ ਆਦਤ ਆ, ਆਉਣ ਵਾਲੇ ਕੱਲ੍ਹ ਦੀ ਚਿੰਤਾ ਕਰਨ ਦੀ ਆਦਤ ਹੈ। ਬੜੀਆਂ ਕਹਾਵਤਾਂ ਤੁਸੀਂ ਸੋਸ਼ਲ ਮੀਡੀਆ ਤੇ ਪੜ੍ਹੀਆਂ ਹੋਣਗੀਆਂ, ਪੰਛੀ ਦਾਣਾ ਚੁਗਦੇ ਆ, ਸੌਂ ਜਾਂਦੇ ਆ, ਸਵੇਰੇ ਫਿਰ ਦਾਣਾ ਲੱਭਣ ਦੇ ਭਾਲ 'ਚ ਤੁਰ ਪੈਂਦੇ ਆ। ਕੋਈ ਚਾਰ ਦਾਣੇ ਇਕੱਠੇ ਕਰਕੇ ਆਪਣੇ ਆਲਣੇ 'ਚ ਨਹੀਂ ਲੈ ਕੇ ਜਾਂਦਾ ਕਿ ਭਾਈ ਸਵੇਰੇ ਉੱਠ ਕੇ ਖਾ ਲਾਂਗੇ, ਐਵੇਂ ਜਾਣਾ ਨਹੀਂ ਪਏਗਾ। ਕੋਈ ਨਹੀਂ ਕਰਦਾ। ਹਾਂ, ਉਹਨੂੰ ਪਤਾ ਹੈ ਮੇਰੇ ਬੱਚੇ ਨੇ ਤਾਂ ਉਹਨਾਂ ਲਈ ਲੈ ਕੇ ਜਾਊਗੀ, ਜਾਂਦਿਆਂ ਹੀ ਉਹਨਾਂ ਨੂੰ ਖਵਾ ਦੂਗੀ ਤੇ ਨਾਲ ਆਰਾਮ ਨਾਲ ਆਰਾਮ ਕਰਨਗੇ। ਤੇ ਸਵੇਰੇ ਉੱਠ ਕੇ ਅਗਲੀ ਜਦੋਂ ਚੜੂਗੀ ਤੇ ਅਗਲੀ ਸੋਚੀ ਜਾਊਗੀ। ਪਰ ਨਹੀਂ, ਸਾਨੂੰ ਆਉਣ ਵਾਲੇ ਕੱਲ੍ਹ ਦੇ ਬਾਰੇ 'ਚ ਸੋਚਣ ਦੀ ਆਦਤ ਆ, ਉਸ ਵਿੱਚ ਜਿਉਣ ਦੀ ਆਦਤ ਵੀ ਹੈ। ਸੱਚਾਈ ਤਾਂ ਇਹ ਆ ਕਿ ਅਸੀਂ ਅੱਜ ਨੂੰ ਜਿਉਂਦੇ ਹੀ ਨਹੀਂ। ਚਲੋ ਅੱਜ ਆਪਾਂ ਇਹ ਗੱਲ ਕਰਨੀ ਸੀ ਕਿ ਅਸਲ ਦੇ ਵਿੱਚ ਕੁਦਰਤ ਨੇ ਤੁਹਾਨੂੰ ਬੈਸਟ ਬਣਾਇਆ ਇਹ ਆਪਾਂ ਤੁਹਾਨੂੰ ਕਈ ਵਾਰੀ ਦੱਸਿਆ ਹੈ, ਪਰ ਦੁਨੀਆਦਾਰੀ ਦੇ ਅਨੁਸਾਰ ਆਪਣੇ ਆਪ ਨੂੰ ਢਾਲ ਢਾਲ ਕੇ ਕੋਈ ਚੀਜ਼ਾਂ ਮਨ ਨੂੰ ਮਾਰ-ਮਾਰ ਕੇ ਕਰਨ ਦੀ ਬਜਾਏ ਉਹੀ ਕਰੋ ਜੋ ਤੁਹਾਨੂੰ ਲੱਗਦਾ ਤੁਹਾਨੂੰ ਕਰਨਾ ਚਾਹੀਦਾ ਹੈ। ਇੱਕ ਵਾਰੀ ਜ਼ਿੰਦਗੀ ਮਿਲੀ ਹੈ, ਕਿਸੇ ਨੂੰ ਨਹੀਂ ਪਤਾ ਮਰਨ ਤੋਂ ਬਾਅਦ ਸਵਰਗ ਮਿਲਣਾ, ਨਾ ਕੋਈ ਦੱਸਣ ਆਇਆ ਤੇ ਨਾ ਕਿਸੇ ਨੇ ਦੱਸਣ ਆਉਣਾ ਏ, ਤੇ ਨਾ ਕੋਈ ਸਵਰਗ ਦੇਖਣ ਲਈ ਮਰ ਕੇ ਵਾਪਸ ਆਉਂਦਾ ਏ। ਉਹ ਕਹਿੰਦੇ ਆ ਨਾ ਮਰੇ ਬਿਨਾਂ ਸਵਰਗ ਨਹੀਂ ਮਿਲਦਾ, ਤੇ ਫਿਰ ਠੀਕ ਹੈ, ਸਵਰਗ ਤੇ ਨਰਕ ਇੱਕ ਮਨ ਨੂੰ ਨੈਗੇਟਿਵ ਪੋਜ਼ਿਟਿਵ ਸਿੱਕੇ ਦੇ ਦੋ ਪਾਸੇ ਆ, ਇੱਕ ਨੂੰ ਅਸੀਂ ਪੋਜ਼ਿਟਿਵ ਕਹਿੰਦੇ ਆ ਤੇ ਇੱਕ ਨੂੰ ਅਸੀਂ ਨੈਗੇਟਿਵ ਕਹਿੰਦੇ ਆ। ਨੈਗੇਟਿਵ ਚੀਜ਼ਾਂ ਜੋ ਸਾਨੂੰ ਦਿਖਦੀਆਂ ਨਹੀਂ, ਉਸ ਦੇ ਡਰ ਦੇ ਨਾਲ ਅਸੀਂ ਜਿਸ ਪਾਸੇ ਜਿਉ ਰਹੇ ਹੁੰਨੇ ਆ ਉਸ ਨੂੰ ਦੇਖਣਾ ਬੰਦ ਕਰ ਦਿੰਦੇ ਆ ਕਿ ਜਦੋਂ ਉੱਧਰ ਗਏ ਤਾਂ ਪਤਾ ਨਹੀਂ ਕਿਹੜਾ ਬਾਲਣ ਪਿਆ ਵਾ, ਇਸ ਕਰਕੇ ਆਹ ਨਹੀਂ ਕਰਨਾ, ਆਹ ਨਹੀਂ ਕਰਨਾ ਤੇ ਆਹ ਨਹੀਂ ਕਰਨਾ। ਕੁਛ ਨਹੀਂ ਪਿਆ, ਜਦ ਕਿਸੇ ਨੇ ਦੇਖਿਆ ਹੀ ਨਹੀਂ ਤੇ ਕੁਛ ਨਹੀਂ ਹੈ। ਸਵਰਗ ਤੇ ਨਰਕ ਤੁਹਾਡੇ ਆਪਣੇ ਮਨ ਦੀ ਸੋਚ ਹੈ, ਤੁਹਾਡੇ ਪੁਆਇੰਟ ਨੇ ਜੋ ਤੁਸੀਂ ਆਪਣੇ ਮਨ ਦੇ ਅੰਦਰ ਡਰ ਪੈਦਾ ਕੀਤੇ ਹੋਏ ਨੇ। ਬਸ ਕਰਮ ਤੇ ਨੀਅਤ ਤੇ ਕੰਮ ਅੱਛੇ ਹੋਣ ਤਾਂ ਕੁਦਰਤ ਤੁਹਾਨੂੰ ਹਮੇਸ਼ਾ ਬਲੈਸਡ ਰੱਖਦੀ ਹੈ, ਹਮੇਸ਼ਾ ਬਲੈਸਡ ਰੱਖਦੀ ਹੈ। ਜੋ ਕੁਛ ਹੈ ਇੱਥੇ ਹੀ ਹੈ, ਦੇਖੋ ਤਾਂ ਸਹੀ ਆਲੇ ਦੁਆਲੇ। ਚਲੋ ਬਾਈ ਫਰਵਰੀ ਵੀਹ ਸੌ ਚੌਵੀ ਦਿਨ ਹੈ ਵੀਰਵਾਰ ਦਾ। ਆਪਾਂ ਤੁਹਾਨੂੰ ਦੱਸੀਏ ਕਿ ਅਸਲ ਦੇ ਵਿੱਚ ਜੋ ਆਪਾਂ ਤੁਹਾਡੇ ਨਾਲ ਗੱਲ ਕਰਨੀ ਸੀ ਕਿ ਐਗਜ਼ਾਮ ਸ਼ੁਰੂ ਹੋ ਜਾਣੇ ਆ ਪਲੱਸ ਟੂ ਦੇ ਬੱਚਿਆਂ ਦੇ, ਵੈਸੇ ਦਸਵੀਂ ਵਾਲਿਆਂ ਦੇ ਐਗਜ਼ਾਮ ਸ਼ੁਰੂ ਹੋ ਗਏ ਆ। ਇੱਕ ਮੈਂ ਤੁਹਾਨੂੰ ਦੱਸਿਆ ਸੀ ਕੀ ਕਰਨਾ ਹੈ, ਤਾਂ ਇਮਤਿਹਾਨ ਤੇ ਦਿਨ 'ਚ ਇਹ ਵੀ ਕਰਨਾ ਹੈ, ਇਹ ਆਪਾਂ ਤੁਹਾਨੂੰ ਪ੍ਰੋਗਰਾਮ ਦੇ ਅਖੀਰ 'ਚ ਦੱਸਾਂਗੇ, ਜੋ ਬਹੁਤ ਹੀ ਜ਼ਰੂਰੀ ਹੈ, ਬੜੀ ਕੰਮ ਦੀਆਂ ਗੱਲਾਂ ਨੇ। ਪਰ ਆਪਾਂ ਅੱਜ ਤ੍ਰਿਯੋਦਸ਼ੀ ਤਿਥੀ, ਸ਼ੁਕਲ ਪੱਖ ਚਾਨਣ ਪੱਖ ਚੱਲ ਰਿਹਾ, ਇਸ ਹਿਸਾਬ ਨਾਲ ਕਿੱਦਾਂ ਦਾ ਜਾਏਗਾ ਅੱਜ ਦਾ ਦਿਨ ਤੇ ਕੀ ਖਾਣਾ, ਕੀ ਕਰਨਾ, ਕੀ ਸੁਭਾਗਿਆ ਯੋਗ ਦੇ ਵਿੱਚ ਚੰਦਰਮਾ ਜੋ ਕਰਕ ਰਾਸ਼ੀ ਵਿੱਚ ਚੱਲ ਰਹੇ ਨੇ, ਪੁਸ਼ਿਆ ਨਕਸ਼ਤਰ ਯਾਨੀ ਸ਼ਨੀ ਦਾ ਨਕਸ਼ਤਰ ਦੇ ਵਿੱਚ, ਠੀਕ ਹੈ, ਤਾਂ ਇਸ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦਿੰਨੇ ਆ। ਚਲੋ, ਜਿਨ੍ਹਾਂ ਦਾ ਜਨਮ ਦਿਨ ਹੈ, ਸ਼ਾਦੀ ਦੀ ਸਾਲਗਿਰਾ ਹੈ, ਉਹਨਾਂ ਨੂੰ ਕੀ ਕਰਨਾ ਚਾਹੀਦਾ ਹੈ? ਜਿਨ੍ਹਾਂ ਦਾ ਜਨਮ ਦਿਨ ਹੈ ਉਹਨਾਂ ਨੂੰ ਅੱਜ ਅੱਜ ਦੇ ਦਿਨ, ਮਤਲਬ ਬਾਈ ਫਰਵਰੀ ਵਾਲੇ ਦਿਨ, ਵੀਰਵਾਰ ਵਾਲੇ ਦਿਨ, ਪੀਲੀ ਦਾਲ ਧਾਰਮਿਕ ਸਥਾਨ ਤੇ ਪੀਲੇ ਲੱਡੂ ਬੱਚਿਆਂ ਨੂੰ ਵੰਡਣੇ ਚਾਹੀਦੇ ਆ। ਧਾਰਮਿਕ ਸਥਾਨ ਤੇ ਲੰਗਰ 'ਚ ਪੀਲੀ ਦਾਲ ਦੇਣੀ ਚਾਹੀਦੀ ਹੈ, ਜਿੰਨੀ ਕੁ ਤੁਹਾਡੀ ਜੇਬ ਇਜਾਜ਼ਤ ਦਿੰਦੀ ਹੈ, ਠੀਕ ਹੈ। ਚਲੋ, ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦਾ ਅੱਜ ਦਾ ਦਿਨ। ਐਸਟ੍ਰੋਲੋਜੀ ਲੌਜਿਕ, ਲੌਜਿਕ ਮੀਨਸ ਤੱਥਾਂ ਦੇ ਆਧਾਰ ਤੇ। ਕਈ ਵਾਰੀ ਕਿਸੇ ਨੇ ਕਿਹਾ ਏ ਕਿ ਸਾਡੇ ਨਾਲ ਰਾਸ਼ੀ ਮੈਚ ਨਹੀਂ ਕਰਦੀ ਤੇ ਕਈ ਕਹਿੰਦੇ ਆ ਜੀ ਬਿਲਕੁਲ ਮੈਚ ਕਰਦੀ ਹੈ। ਹੁਣ ਦੇਖੋ, ਜਿਨ੍ਹਾਂ ਨਾਲ ਮੈਚ ਨਹੀਂ ਕਰਦੀ, ਪਹਿਲਾਂ ਤੇ ਆਪਣੀ ਜਨਮ ਪੱਤਰੀ ਚੈੱਕ ਕਰਾਓ, ਰਾਸ਼ੀ ਤੇ ਲਗਨ ਦੇਖੋ। ਦੂਜਾ ਇਹ ਦੇਖੋ, ਹੁਣ ਮੰਨ ਲਓ ਕਰਕ ਰਾਸ਼ੀ 'ਚ ਅੱਜ ਚੰਦਰਮਾ ਹੈ, ਹੈਨਾ, ਤੇ ਸੂਰਜ ਚੱਲ ਰਿਹਾ ਕੁੰਭ ਰਾਸ਼ੀ 'ਚ। ਹੁਣ ਜਿਨ੍ਹਾਂ ਦੇ ਪਹਿਲਾਂ ਤੋਂ ਕੁੰਭ ਰਾਸ਼ੀ 'ਚ ਮੰਨ ਲਓ ਬ੍ਰਹਿਸਪਤ ਹੈ ਤੇ ਸੂਰਜ ਦੀ ਰਾਹੂ ਤੋਂ ਬ੍ਰਹਿਸਪਤ ਤੋਂ ਕ੍ਰਾਸਿੰਗ ਹੈ, ਜਿਨ੍ਹਾਂ ਦੇ ਕਰਕ ਰਾਸ਼ੀ 'ਚ ਰਾਹੂ ਹੈ, ਜਨਮ ਤੋਂ ਬੈਠਾ ਹੈ, ਉਹ ਤੁਹਾਨੂੰ ਚੈੱਕ ਕਰਨਾ ਪੈਣਾ ਹੈ, ਤੇ ਚੰਦਰ ਦੀ ਰਾਹੂ ਤੋਂ ਕ੍ਰਾਸਿੰਗ ਹੈ, ਤੇ ਫਿਰ ਸਹੀ ਕਿਵੇਂ ਹੋ ਜੂ? ਹੋ ਸਕਦਾ ਕੇਤੂ ਹੋਵੇ ਤਾਂ ਸ਼ੁੱਕਰ ਜੋ ਚੰਦਰ ਹੈ ਉਹਦੀ ਕੇਤੂ ਤੋਂ ਕ੍ਰਾਸਿੰਗ ਹੋ ਗਈ, ਗ੍ਰਹਿਣ ਟੈਂਪਰੇਰੀ ਲੱਗ ਗਿਆ। ਮੰਨ ਲਓ ਸ਼ੁੱਕਰ ਹੋਵੇ ਤਾਂ ਚੰਦਰ ਦੀ ਸ਼ੁੱਕਰ ਨਾਲ ਕ੍ਰਾਸਿੰਗ ਹੋ ਗਈ, ਤਾਂ ਉਹ ਚੀਜ਼ਾਂ ਵੀ ਨਾਲ ਮਾਇਨੇ ਰੱਖਦੀਆਂ ਨੇ, ਠੀਕ ਹੈ। ਹੁਣ ਆਪਾਂ ਸਿੰਪਲ ਸਿੰਪਲ ਦੱਸਦੇ ਹਾਂ ਕਿ ਪੰਜਵੇਂ ਇਹ ਆ ਤੇ ਉਹਦਾ ਉਪਾਅ ਕਰਨਾ ਹੈ। ਚੌਥੇ ਚੰਦਰ ਮੇਸ਼ ਰਾਸ਼ੀ ਵਾਲਿਆਂ ਦੇ, ਗੁਰੂ ਜੋ ਹੈ ਲਗਨ ਵਿੱਚ ਹੈ, ਸ਼ਨੀ ਦਾ ਨਕਸ਼ਤਰ ਮਿੱਤਰ ਨਾ ਹੋਣ ਕਰਕੇ ਅੱਜ ਵੀ ਢੀਠ ਬਣ ਕੇ, ਕੋਈ ਜਿੱਦੀ ਬਣ ਕੇ ਕੰਮ ਨਹੀਂ ਕਰਨਾ। ਪੇਪਰ ਹੈ ਤੁਹਾਡਾ ਤਾਂ ਬਜ਼ੁਰਗਾਂ ਦੇ ਪੈਰੀਂ ਹੱਥ ਲਗਾ ਕੇ ਜਾਣਾ ਹੈ, ਉਹਨਾਂ ਦਾ ਆਸ਼ੀਰਵਾਦ ਲੈਣਾ ਹੈ, ਮੱਥੇ ਤੇ ਸਵੇਰ ਤੋਂ ਹੀ ਦੁੱਧ ਲਾ ਲੈਣਾ ਹੈ ਤੇ ਚੰਗਾ ਰਹੇਗਾ। ਅੱਜ ਕਾਲਾ ਰੰਗ ਬਿਲਕੁਲ ਨਹੀਂ ਪਾਉਣਾ ਤੇ ਲੈਮਨ ਕਲਰ ਤੁਹਾਡਾ ਲੱਕੀ ਹੈ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਖਰਚੇ ਵਾਧੂ ਹਜੇ ਵੀ ਬਣੇ ਹੋਏ ਨੇ, ਸਰਕਲ ਦਾ ਸਾਥ ਪੂਰਾ ਮਿਲ ਰਿਹਾ ਹੈ, ਦੋਸਤਾਂ ਤੇ ਜ਼ਿਆਦਾ ਭਰੋਸਾ ਕਰ ਰਹੇ ਹੋ, ਟਾਈਮ ਤੁਸੀਂ ਪੜ੍ਹਾਈ ਨੂੰ ਦੇ ਨਹੀਂ ਰਹੇ, ਤਾਂ ਫਿਰ ਪੜ੍ਹੋਗੇ ਕਿੱਦਾਂ ਬੱਚੇ? ਤਾਂ ਧਿਆਨ ਪੜ੍ਹਾਈ ਵੱਲ ਦਿਓ, ਠੀਕ। ਬ੍ਰਿਖ ਰਾਸ਼ੀ ਤੇ ਬ੍ਰਿਖ ਲਗਨ ਵਾਲਿਆਂ ਨੂੰ ਕਿਸੇ ਵੀ ਕੰਮ ਨੂੰ ਜਲਦਬਾਜ਼ੀ 'ਚ ਨਹੀਂ ਕਰਨਾ, ਆਰਾਮ ਨਾਲ। ਸ਼ਨੀ ਦਾ ਨਕਸ਼ਤਰ ਮਿੱਤਰ ਹੈ, ਪੇਪਰ ਅੱਛਾ ਹੋਵੇਗਾ, ਬਸ ਥੋੜਾ ਕੌਨਫੀਡੈਂਸ ਕਰਕੇ ਜਾਓਗੇ ਤਾਂ ਬਹੁਤ ਵਧੀਆ। ਤੇ ਜਿਨ੍ਹਾਂ ਦਾ ਪੇਪਰ ਨਹੀਂ ਹੈ ਉਹਨਾਂ ਨੇ ਕੀ ਕਰਨਾ ਅੱਜ? ਚੰਦਰ ਤੀਸਰੇ ਸਥਾਨ ਵਿੱਚ ਹੈ, ਹਰ ਕੰਮ ਪਾਣੀ ਦਾ ਘੁੱਟ ਪੀ ਕੇ ਕਰੋ। ਜੈਮਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਠੀਕ ਨੇ, ਧਨ ਕੰਮਕਾਰ ਪੈਸਾ ਅੱਛਾ ਆਏਗਾ, ਅੱਛਾ ਕੰਮਕਾਰ ਚੱਲੇਗਾ, ਪ੍ਰਾਪਰਟੀ ਦੇ ਸੌਦੇ ਹੋਣਗੇ, ਪਰ ਪਤੀ ਪਤਨੀ ਵਿੱਚ ਨੋਕ ਝੋਕ ਬਣੀ ਰਹਿ ਸਕਦੀ ਹੈ। ਥੋੜਾ ਜਿਹਾ ਆਪਣੇ ਆਪ ਤੇ ਕੰਟਰੋਲ ਕਰਕੇ ਚੱਲੋਗੇ ਤਾਂ ਘਰ ਦਾ ਮਾਹੌਲ ਸਹੀ ਰਹੇਗਾ। ਕੈਂਸਰ ਕਰਕ ਰਾਸ਼ੀ ਵਾਲੇ, ਕਰਕ ਰਾਸ਼ੀ ਵਾਲਿਆਂ ਦੇ ਲਈ ਚੰਦਰ ਲਗਨ ਵਿੱਚ ਹੈ, ਸ਼ਨੀ ਦਾ ਨਕਸ਼ਤਰ ਮਿੱਤਰ ਨਾ ਹੋਣ ਕਰਕੇ ਕਨਫਿਊਜ਼ ਰਹੋਗੇ ਕੋਈ ਨਾ ਕੋਈ ਡਿਸੀਜਨ ਲੈਣ ਵਿੱਚ, ਪਰੇਸ਼ਾਨੀ ਰਹੇਗੀ, ਕਿਸੇ ਨਾ ਕਿਤੇ ਦਸਤਖਤ ਕਰਨੇ ਆ ਕੀ ਕਿਤੇ ਕੁਝ ਗਲਤੀ ਨਾ ਹੋ ਜਾਵੇ, ਇਦਾਂ ਦਾ ਡਰ ਮਨ 'ਚ ਭੈ ਜਿਹੀ ਬਣੀ ਰਹਿ ਸਕਦੀ ਹੈ। ਕੋਸ਼ਿਸ਼ ਕਰਨੀ ਹੈ ਅਗਰ ਵਾਹਨ ਖਰੀਦਣਾ ਹੈ ਤਾਂ ਮਾਤਾ ਪਿਤਾ ਦੀ ਸਲਾਹ ਨਾਲ ਖਰੀਦਣਾ, ਕਿਸੇ ਨਵੇਂ ਰਿਸ਼ਤੇ 'ਚ ਆਉਣਾ ਹੈ ਤਾਂ ਮਾਂ ਪਿਓ ਨੂੰ ਜ਼ਰੂਰ ਦੱਸੋ, ਉਹਨਾਂ ਤੋਂ ਕੋਈ ਗੱਲ ਛੁਪਾਉਣੀ ਪਰੇਸ਼ਾਨੀ ਖੜੀ ਕਰ ਸਕਦੀ ਹੈ। ਦੁੱਧ ਮੱਥੇ ਤੇ ਲਾਓ, ਦੁੱਧ ਦਾ ਪੈਕੇਟ ਧਾਰਮਿਕ ਸਥਾਨ ਤੇ ਰੱਖੋ, ਮਸਟਰਡ ਰੰਗ ਪਹਿਨੋ। ਲਿਓ ਸਿੰਘ ਰਾਸ਼ੀ ਵਾਲੇ, ਸਿਤਾਰੇ ਤੁਹਾਡੇ ਠੀਕ ਠਾਕ ਨੇ, ਤੁਹਾਡੇ ਵੀ ਵਾਧੂ ਜੇ ਖਰਚੇ ਤੁਹਾਡੀ ਆਰਥਿਕ ਸਥਿਤੀ ਨੂੰ ਡਾਵਾਂਡੋਲ ਕਰ ਸਕਦੇ ਆ। ਸ਼ਨੀ ਦਾ ਨਕਸ਼ਤਰ ਮਿੱਤਰ ਨਹੀਂ ਹੈ, ਘਰ ਬਣਾਉਣ ਵਿੱਚ, ਕੰਸਟਰਕਸ਼ਨ ਦਾ ਕੰਮ ਕਰਾਉਣ ਵਿੱਚ, ਕੁਝ ਹੋਰ ਕੰਮ ਕਰਾਉਣਾ ਚਾਹੁੰਦੇ ਹੋ, ਰੰਗ ਰੋਗਨ ਕਿਸੇ ਵੀ ਤਰ੍ਹਾਂ ਦਾ, ਤਾਂ ਉਹਦੇ ਲਈ ਸਿਤਾਰੇ ਤੁਹਾਡੇ ਠੀਕ ਨੇ। ਕਿਸੇ ਪੇਪਰ ਨੂੰ ਲੈ ਕੇ ਪਰੇਸ਼ਾਨੀ ਆਈ ਸੀ, ਆਪਾਂ ਕਈ ਦਿਨਾਂ ਤੋਂ ਦੱਸ ਰਹੇ ਹਾਂ ਤੁਹਾਨੂੰ, ਤਾਂ ਉਹ ਹੁਣ ਬਿਲਕੁਲ ਠੀਕ ਹੋਣੀ ਸ਼ੁਰੂ ਹੋ ਜਾਏਗੀ। ਕਲਪਾਹਟ ਤੋਂ ਬਚਣ ਦੇ ਲਈ ਦੁੱਧ ਮੱਥੇ ਤੇ ਵੀ ਲਾਉਣਾ ਹੈ ਤੇ ਦੁੱਧ ਦਾ ਪੈਕੇਟ ਤੁਸੀਂ ਅੱਜ ਕਿਸੇ ਕੰਜਕ ਨੂੰ, ਜਾਣੀ ਕੁੜੀ ਨੂੰ, ਬੱਚੇ ਨੂੰ ਦੇ ਦੇਣਾ। ਵਰਗੋ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਇਮੋਸ਼ਨਲ ਹੋਏ ਤੁਸੀਂ ਆਪਣੀ ਮਾਤਾ ਦੀ ਸਿਹਤ ਨੂੰ ਲੈ ਕੇ, ਕਰਜ਼ੇ ਬਿਮਾਰੀ ਦੀ ਥੋੜੀ ਜਿਹੀ ਚਿੰਤਾ ਰਹੀ। ਕੰਨਿਆ ਰਾਸ਼ੀ ਵਾਲਿਆਂ ਦੇ ਕੰਮ ਥੋੜੇ ਡਲੇ, ਪਰ ਬਦਨਾਮੀ ਤੋਂ ਵੀ ਬਚਣਾ ਹੈ, ਕਿਸੇ ਤੇ ਅੱਖਾਂ ਬੰਦ ਕਰਕੇ ਭਰੋਸਾ ਤੁਹਾਨੂੰ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ। ਖੂਬ ਸਾਰਾ ਪਾਣੀ ਪੀਓ, ਕੁੱਤੇ ਨੂੰ ਰੋਟੀ ਪਾਓ ਤੇ ਨਾਲ ਤੁਸੀਂ ਇੱਕ ਉਪਾਅ ਹੋਰ ਜ਼ਰੂਰ ਕਰੋ, ਬਦਾਮ ਕੰਜਕਾਂ ਨੂੰ ਜ਼ਰੂਰ ਦਿਓ। ਲਿਬਰਾ ਤੁਲਾ ਰਾਸ਼ੀ ਵਾਲੇ, ਤੁਲਾ ਰਾਸ਼ੀ ਵਾਲਿਆਂ ਦੇ ਸਿਤਾਰੇ ਠੀਕ ਨੇ ਜੀ। ਸਿਤਾਰਿਆਂ ਦੇ ਮੁਤਾਬਕ ਸ਼ਨੀ ਦਾ ਨਕਸ਼ਤਰ ਮਿੱਤਰ, ਜੋ ਤੁਹਾਨੂੰ ਅੱਛੀ ਪ੍ਰਾਪਰਟੀ, ਕੰਮਕਾਰ, ਪੈਸਾ, ਖਾਸ ਤੌਰ ਤੇ ਰੇਤਾ ਬਜਰੀ ਕੰਸਟਰਕਸ਼ਨ ਦਾ ਕੰਮ ਕਰਨ ਵਾਲਿਆਂ ਲਈ ਅੱਜ ਦਾ ਦਿਨ ਠੀਕ। ਖੇਤੀਬਾੜੀ ਕਰਨ ਵਾਲਿਆਂ ਨੂੰ ਆਪਣਾ ਕੰਮ ਸਹੀ ਸਮੇਂ ਤੇ ਨਿਬੇੜਨਾ ਚਾਹੀਦਾ। ਇੱਕ ਡਰ ਜਿਹਾ ਜੋ ਤੁਹਾਡੇ ਮਨ 'ਚ ਬਣਿਆ ਹੈ ਉਹ ਠੀਕ ਰਹੇਗਾ। ਥੋੜੇ ਮਾਹੌਲ ਹੀ ਇਦਾਂ ਦਾ, ਹਾਲਾਤ ਹੀ ਇਦਾਂ ਦੇ ਆ, ਤਾਂ ਥੋੜੀਆਂ ਜਿਹੀਆਂ ਪਰੇਸ਼ਾਨੀਆਂ ਤੁਹਾਨੂੰ ਸਾਹਮਣਾ ਕਰਨਾ ਪੈ ਸਕਦਾ ਹੈ। ਯਾਤਰਾ ਦੌਰਾਨ ਆਪਣੀ ਸਿਹਤ ਦਾ ਧਿਆਨ ਜ਼ਰੂਰ ਰੱਖੋ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ, ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਨੌਵੇਂ ਚੰਦਰ ਰਹੇਗਾ। ਸ਼ਨੀ ਦਾ ਨਕਸ਼ਤਰ ਮਿੱਤਰ ਨਹੀਂ ਹੈ। ਢੀਠ ਬਣ ਕੇ, ਜਿੱਦੀ ਬਣ ਕੇ ਤੁਸੀਂ ਵੀ ਕੋਈ ਕੰਮ ਨਹੀਂ ਕਰਨਾ। ਕਿਸਮਤ ਦਾ ਸਾਥ ਮਿਲ ਰਿਹਾ, ਠੀਕ ਹੈ। ਤੇ ਨਾਲ ਹੀ ਸ਼ਨੀ ਜੋ ਹੈ ਇੱਕ ਜਗ੍ਹਾ ਤੇ ਮਨ ਨਹੀਂ ਖੜਦਾ, ਕਦੀ ਕੀ ਕਰਨਾ ਹੈ ਤੇ ਕਦੀ ਕੀ ਕਰਨਾ। ਬਸ ਇਹ ਥੋੜੀ ਜਿਹੀ ਕਨਫਿਊਜ਼ਨ ਰਹੇਗੀ ਤੁਹਾਨੂੰ, ਇਹ ਕੰਮ ਕਰੀਏ ਜਾਂ ਨਾ ਕਰੀਏ। ਜਦੋਂ ਮਨ ਨਹੀਂ ਕਰ ਰਿਹਾ ਹੋਵੇ, ਦਿਮਾਗ ਕੰਮ ਨਾ ਕਰ ਰਿਹਾ ਹੋਵੇ, ਕੁਝ ਚੀਜ਼ਾਂ ਵਕਤ ਤੇ ਕੁਝ ਮਾਤਾ ਪਿਤਾ ਦੀ ਸਲਾਹ ਨਾਲ ਚੱਲ ਕੇ ਕਰਨੀਆਂ ਚਾਹੀਦੀਆਂ ਨੇ। ਐਵੇਂ ਹੀ ਦਿਮਾਗ ਦੇ ਘੋੜੇ ਗਲਤ ਦਿਸ਼ਾ ਵੱਲ ਨਹੀਂ ਘੁਮਾਉਣੇ। ਠੀਕ, ਗੁਲਾਬੀ ਰੰਗ ਲੱਕੀ ਰਹੇਗਾ। ਸੈਜੀਟੇਰੀਅਸ ਧਨੂ ਰਾਸ਼ੀ ਵਾਲੇ, ਸਿਤਾਰੇ ਧਨੂ ਰਾਸ਼ੀ ਵਾਲਿਆਂ ਦੇ ਜੋ ਚੱਲ ਰਹੇ ਨੇ ਜੀ ਗ੍ਰਹਿਾਂ ਦੇ ਮੁਤਾਬਕ ਅੱਜ ਚੰਦਰ ਅੱਠਵੇਂ ਸਥਾਨ ਵਿੱਚ। ਸ਼ਨੀ ਦਾ ਨਕਸ਼ਤਰ ਮਿੱਤਰ ਤਾਂ ਨਹੀਂ ਹੈ ਪਰ ਦੋਸਤ ਵੀ ਨਹੀਂ ਹੈ। ਕਿਉਂ? ਕਿਉਂਕਿ ਸ਼ਨੀ ਧਨ ਦਾ ਮਾਲਕ ਹੈ ਤੇ ਇਸ ਕਰਕੇ ਥੋੜੀ ਕੈਸ਼ ਇਨ ਹੈਂਡ ਦੀ ਕਮੀ ਰਹੇਗੀ, ਥੋੜੇ ਪੈਸੇ ਖਰਚਿਆਂ ਕਰਕੇ ਪਰੇਸ਼ਾਨੀ, ਪਰ ਸ਼ੁੱਕਰ ਦੋ ਹੈ, ਪੈਸੇ ਆ ਵੀ ਜਾਣਗੇ। ਜਿੰਨਾ ਖਰਚੋਗੇ ਪੈਸਾ ਆ ਹੀ ਜਾਏਗਾ। ਸੂਰਜ ਬੁੱਧ ਸ਼ਨੀ ਦੀ ਯੁਤੀ ਤੀਸਰੇ ਸਥਾਨ ਵਿੱਚ। ਤਿੰਨ ਦੋਸਤ, ਸੌਰੀ ਕਿ ਦੋਸਤ ਕਿੰਨੇ ਵੀ ਹੋਣ, ਉਹਨਾਂ ਦੀ ਉਹਨਾਂ ਨਾਲ ਕਿਤੇ ਵੀ ਘੁੰਮਣ ਫਿਰਨ ਦਾ ਜੋ ਤੁਹਾਡਾ ਪ੍ਰੋਗਰਾਮ ਬਣ ਰਿਹਾ ਨਾ, ਤਾਂ ਉਹ ਆਪਣੇ ਮਾਤਾ ਪਿਤਾ ਦੀ ਸਲਾਹ ਨਾਲ ਬਣਾਉਣਾ ਸਹੀ ਰਹੇਗਾ। ਚੰਦਰ ਅੱਠ ਚੱਲ ਰਿਹਾ, ਕੋਈ ਨਾ ਕੋਈ ਕਿਸੇ ਨਾ ਕਿਸੇ ਤਰ੍ਹਾਂ ਨਾਲ ਮਾਨਸਿਕ ਪਰੇਸ਼ਾਨੀ ਖੜੀ ਹੋ ਜਾਏਗੀ ਦੂਜੇ ਦੀ ਕੀਤੀਆਂ ਗੱਲਾਂ। ਤਾਂ ਅੱਜ ਬੇਕਾਰ ਦੀਆਂ ਗੱਲਾਂ ਵੱਲ ਧਿਆਨ ਨਹੀਂ ਦੇਣਾ। ਵਾਧੂ ਗੱਲਾਂ ਕਿਸੇ ਨੂੰ ਜਿੱਥੇ ਲੱਗਦਾ ਜਵਾਬ ਦੇਣਾ ਜ਼ਰੂਰੀ ਹੈ ਤਾਂ ਦਿਓ, ਨਹੀਂ ਤਾਂ ਕੁਝ ਮੁੱਦਿਆਂ ਤੇ ਅੱਜ ਚੁੱਪ ਹੀ ਰਹੋ ਤਾਂ ਚੰਗਾ। ਕੈਪਰੀਕੌਨ ਮਕਰ ਰਾਸ਼ੀ ਵਾਲੇ, ਸਤਵੇਂ ਚੰਦਰਮਾ ਧਨ ਆ ਜਾਏਗਾ, ਪੈਸਾ ਆ ਜਾਏਗਾ, ਕੰਮਕਾਰ ਅੱਛਾ ਰਹੇਗਾ, ਇਮੋਸ਼ਨਲ ਰਹੋਗੇ ਤੁਸੀਂ ਆਪਣੇ ਆਪ ਨੂੰ ਲੈ ਕੇ ਵੀ, ਆਪਣੇ ਰਿਸ਼ਤਿਆਂ ਨੂੰ ਲੈ ਕੇ। ਪਤੀ ਪਤਨੀ ਦੇ ਸੰਬੰਧਾਂ ਲਈ ਠੀਕ ਠਾਕ ਹੈ। ਸ਼ਨੀ ਦਾ ਨਕਸ਼ਤਰ ਮਿੱਤਰ ਹੀ ਹੈ, ਥੋੜਾ ਸਿਰ 'ਚ ਦਰਦ ਰਹੇਗਾ, ਸਿਰ ਦਾ ਭਾਰਾਪਣ ਮੰਗਲ ਲਗਨ ਵਿੱਚ ਹੋਣ ਕਰਕੇ ਆ, ਠੀਕ ਹੈ। ਤਾਂ ਉਹਦੇ ਲਈ ਅੱਜ ਸ਼ਨੀ ਦੇ ਨਕਸ਼ਤਰ ਲਈ ਕੀ ਕਰਨਾ ਹੈ ਤੁਸੀਂ? ਪੰਛੀਆਂ ਨੂੰ ਸਤਨਾਜਾ ਪਾ ਦੇਣਾ ਹੈ, ਦਿਨ ਬੈਸਟ ਹੋ ਜਾਏਗਾ। ਅਕਿਊਰਸ ਕੁੰਭ ਰਾਸ਼ੀ ਵਾਲੇ, ਛੇਵੇਂ ਚੰਦਰਮਾ ਸ਼ਨੀ ਦਾ ਨਕਸ਼ਤਰ ਮਿੱਤਰ, ਸਿਹਤ ਤੁਹਾਡੀ ਵੀ ਥੋੜੀ ਬਹੁਤੀ ਜਿਹੀ ਢਿੱਲੀ ਰਹੇਗੀ। ਸ਼ੇਅਰ ਮਾਰਕੀਟ ਵਿੱਚ ਜ਼ਿਆਦਾ ਇੰਟਰਸਟ ਲਓਗੇ, ਕੋਈ ਮੂਵੀ ਦੇਖਣ ਜਾਣ ਦਾ ਪ੍ਰੋਗਰਾਮ ਬਣ ਸਕਦਾ ਹੈ, ਚੰਗੀ ਗੱਲ ਹੈ। ਵਿਦਿਆਰਥੀਓ, ਤੁਸੀਂ ਤਾਂ ਪੜ੍ਹਾਈ ਵੱਲ ਜ਼ਿਆਦਾ ਧਿਆਨ ਦੇਣਾ ਪੈ ਸਕਦਾ ਹੈ। ਚੰਦਰਮਾ ਜੋ ਹੈ ਛੇਵੇਂ ਸਥਾਨ ਵਿੱਚ ਹੈ ਤਾਂ ਮਨ ਥੋੜਾ ਡਾਊਨ ਹੈ, ਐਵੇਂ ਹੀ ਹਲਕੇ ਵਿੱਚ ਲੈਣ ਤੇ ਕਿਸੇ ਚੀਜ਼ ਨੂੰ ਕੋਈ ਪਰੇਸ਼ਾਨੀ ਖੜੀ ਹੋ ਸਕਦੀ। ਸਿਰ ਢੱਕ ਕੇ ਰੱਖੋ, ਗੁੜ ਤੇ ਮਿੱਠਾ ਰਾਤ ਨੂੰ ਨਹੀਂ ਖਾਣਾ। ਪਾਈਸਿਸ ਮੀਨ ਰਾਸ਼ੀ ਵਾਲੇ, ਮਿਸ਼ਰੀ ਦਾ ਸੇਵਨ ਕਰਕੇ ਦਿਨ ਦੀ ਸ਼ੁਰੂਆਤ ਕਰੋ, ਦੁੱਧ ਮਲ ਕੇ ਨਹਾਓ ਤੇ ਬ੍ਰਹਸਪਤ ਦੀ ਸਥਿਤੀ ਜੋ ਬਣੀ ਹੋਈ ਹੈ ਧਨ ਸਥਾਨ ਵਿੱਚ ਚੰਗੀ ਹੈ, ਪਰ ਦੇਖੋ ਬ੍ਰਹਸਪਤ ਸ਼ੁੱਕਰ ਦੇ ਨਕਸ਼ਤਰ ਵਿੱਚ ਹੈ, ਸ਼ੁੱਕਰ ਤੁਹਾਡਾ ਮਿੱਤਰ ਨਹੀਂ ਹੈ। ਇਸ ਕਰਕੇ ਇਸ ਕਰਕੇ ਕੀ ਕਰਨਾ ਹੈ? ਸ਼ੁੱਕਰ ਨੂੰ ਸਹੀ ਕਰਨ ਲਈ ਗਾਂ ਨੂੰ ਰੋਟੀ ਪਾ ਦੇਣੀ ਹੈ, ਮਿਸ਼ਰੀ ਦਾ ਸੇਵਨ ਕਰਕੇ ਦਿਨ ਦੀ ਸ਼ੁਰੂਆਤ ਕਰਨੀ ਹੈ ਤੇ ਮਿਸ਼ਰੀ ਤੇ ਚੌਲ ਕਿਤੇ ਜਾ ਰਹੇ ਹੋ ਜਲ ਪ੍ਰਵਾਹ ਕਰ ਦੋ, ਸੱਚ ਜਾਣੋ ਦਿਨ ਅੱਛਾ ਹੋ ਜਾਏਗਾ, ਰੁਕਾਵਟਾਂ ਦੂਰ ਹੋਣਗੀਆਂ ਹਰ ਕੰਮ ਦੀ। ਇਹ ਸੀ ਜੀ ਕੀ ਕਹਿੰਦੇ ਆ ਤੁਹਾਡੇ ਸਿਤਾਰੇ ਤੇ ਨਾਲ ਐਸਟ੍ਰੋਲੋਜੀ ਵਿਦ ਲੌਜਿਕ ਤੇ ਸ਼ੁਭ ਸਿਤਾਰੇ, ਸਾਰਾ ਕੁਝ ਤੁਸੀਂ ਜਾਣਦੇ ਹੋ। ਸਿਤਾਰਿਆਂ ਦੀ ਪਰਿਭਾਸ਼ਾ ਨੂੰ ਸਮਝਣਾ ਹੀ ਐਸਟ੍ਰੋਲੋਜੀ ਹੈ ਤੇ ਇੱਕ ਵਿਗਿਆਨ ਹੈ, ਇਹ ਇੱਕ ਪੜ੍ਹਾਈ ਹੈ, ਬਿਨਾਂ ਸਿਰ ਪੈਰ ਤੋਂ ਕੋਈ ਗੱਲ ਹੈ ਨਹੀਂ ਹੈ। ਤੇ ਸੁਣੋ ਹੁਣ ਜਿਨ੍ਹਾਂ ਬੱਚਿਆਂ ਦੇ ਪੇਪਰ ਅੱਜ ਤੋਂ ਸ਼ੁਰੂ ਨੇ ਜਾਂ ਜੋ ਬੱਚਿਆਂ ਦੇ ਪੇਪਰ ਚੱਲ ਰਹੇ ਨੇ ਤਾਂ ਉਹਨਾਂ ਨੇ ਕੀ ਕਰਨਾ ਹੈ, ਸੁਣੋ। ਹਰ ਪੇਪਰ ਤੇ ਨਵਾਂ ਪੈਨ ਲੈ ਕੇ ਜਾਣਾ ਹੈ, ਜਿੰਨੇ ਪੇਪਰ ਨੇ ਓਨੇ ਪੈਨ ਖਰੀਦੋ, ਹਰ ਪੇਪਰ ਤੇ ਇੱਕ ਨਵਾਂ ਪੈਨ ਲੈਣਾ ਤੁਸੀਂ, ਠੀਕ ਹੈ, ਤੇ ਉਹ ਪੈਨ ਦੇ ਨਾਲ ਹੀ ਪੇਪਰ ਕਰਨਾ ਤੇ ਅਗਲੇ ਪੇਪਰ ਤੇ ਉਹ ਵਾਲਾ ਪੈਨ ਯੂਜ਼ ਨਹੀਂ ਕਰਨਾ। ਦੂਜੀ ਗੱਲ, ਜਦੋਂ ਤੁਸੀਂ ਘਰ ਤੋਂ ਨਿਕਲਣਾ ਹੈ ਤਾਂ ਘਰ ਤੋਂ ਨਿਕਲਦੇ ਸਮੇਂ ਚੰਦਰਮਾ ਜੋ ਹੈ ਸ਼ਨੀ ਦੇ ਨਕਸ਼ਤਰ 'ਚ ਹੈ, ਜੋ ਕਰਕ ਰਾਸ਼ੀ ਵਿੱਚ ਚੱਲ ਰਿਹਾ ਹੈ, ਸ਼ੁੱਕਰ ਤੇ ਮੰਗਲ ਦੀ ਯੁਤੀ ਹੈ, ਤਾਂ ਸ਼ੁੱਕਰ ਦਹੀਂ ਹੈ ਤੇ ਚੰਦਰ ਹਲਕਾ ਜਿਹਾ ਦਹੀਂ ਦੇ ਵਿੱਚ ਦੁੱਧ ਪਾ ਕੇ, ਹਲਕਾ ਜਿਹਾ ਚੀਨੀ ਪਾ ਕੇ ਉਸ ਨੂੰ ਮਿਲਾ ਕੇ ਖਾ ਕੇ ਜਾਓ। ਬਜ਼ੁਰਗਾਂ ਦੇ ਪੈਰੀਂ ਹੱਥ ਜ਼ਰੂਰ ਲਗਾ ਕੇ ਜਾਓ। ਕਾਲਾਪਨ ਤੇਜ਼ੀ 'ਚ ਕੋਈ ਵੀ ਕੰਮ ਨਾ ਕਰੋ ਹਰ ਪੇਪਰ ਤੇ, ਠੀਕ। ਘਰ ਤੋਂ ਨਿਕਲਦੇ ਸਮੇਂ ਸੱਜਾ ਪੈਰ ਬਾਹਰ ਕੱਢੋ ਕਿ ਸਭ ਸ਼ੁਭ ਹੋ ਜਾਏਗਾ। ਆਪਣੇ ਇਸ਼ਟ ਨੂੰ ਮੱਥਾ ਟੇਕ ਕੇ ਜਾਓ। ਜੋ ਕਰ ਰਿਹਾ ਕਰਨ ਕਰਾਉਣ ਵਾਲਾ ਤੂੰ ਹੀ ਹੈ, ਅਸੀਂ ਤੇ ਤੇਰੀ ਆਗਿਆ ਦਾ ਪਾਲਣ ਕਰ ਰਹੇ ਹਾਂ, ਤੂੰ ਹੀ ਕਰਾਉਣਾ ਹੈ। ਬਸ ਜੋ ਅਸੀਂ ਕੀਤਾ, ਜੋ ਮਿਹਨਤ ਕੀਤੀ ਹੈ, ਇਸ ਨੂੰ ਫਲ ਵੀ, ਜੋ ਪੇੜ ਅਸੀਂ ਲਾਇਆ ਉਸ ਨੂੰ ਤੂੰ ਹੀ ਲਾਉਣੇ ਆ ਤੇ ਬਸ ਤੇਰੀ ਕਿਰਪਾ ਹੈ, ਠੀਕ। ਇਹ ਐਨਰਜੀ ਲੈ ਕੇ ਘਰ ਤੋਂ ਜਾਣਾ ਹੈ, ਸੱਜਾ ਪੈਰ ਹੀ ਬਾਹਰ ਕਰਨਾ ਹੈ ਕਿ ਐਗਜ਼ਾਮ ਜਿੱਥੇ ਤੁਹਾਡੇ ਹੋ ਰਹੇ ਆ, ਐਗਜ਼ਾਮ ਹਾਲ 'ਚ ਜਿਹੜੇ ਤੁਸੀਂ 'ਚ ਜਾਣਾ ਹੈ, ਐਗਜ਼ਾਮੀਨੇਸ਼ਨ ਹਾਲ 'ਚ, ਤਾਂ ਜਦੋਂ ਵੀ ਤੁਸੀਂ ਅੰਦਰ ਵੜਨਾ ਹੈ ਤਾਂ ਸੱਜਾ ਪੈਰ ਅੰਦਰ ਕਰਕੇ ਅੰਦਰ ਜਾਣਾ ਹੈ।
ਤੇ ਆਪਣੀ ਮਾਂ ਦਾ ਆਸ਼ੀਰਵਾਦ ਘਰ ਤੋਂ ਲੈ ਕੇ ਜਾਣਾ ਤੇ ਉੱਧਰ ਸੱਜਾ ਪੈਰ। ਤੇ ਜਦੋਂ ਪੇਪਰ ਸ਼ੁਰੂ ਹੋਵੇ, ਅਗਰ ਤੁਸੀਂ ਪਾਣੀ ਦੀ ਬੋਤਲ ਕੋਲ ਰੱਖ ਸਕਦੇ ਹੋ ਤਾਂ ਪਾਣੀ ਦਾ ਘੁੱਟ ਪੀ ਕੇ ਪੇਪਰ ਦੀ ਸ਼ੁਰੂਆਤ ਕਰਨੀ ਹੈ। ਸਭ ਤੋਂ ਪਹਿਲਾਂ ਜਦੋਂ ਤੁਸੀਂ ਪੇਪਰ ਖੋਲ੍ਹਣਾ ਹੈ ਤਾਂ ਇਹੀ ਐਨਰਜੀ ਲੈਣੀ ਹੈ ਬੈਠ ਕੇ ਕਿ ਸਭ ਬੈਸਟ ਹੋਣਾ ਹੈ, ਸਭ ਅੱਛਾ ਹੋਣਾ ਹੈ, ਸਭ ਅੱਛਾ ਹੀ ਹੋਏਗਾ। ਜੋ ਅਸੀਂ ਪੜ੍ਹਿਆ ਹੈ, ਕੀਤਾ ਹੈ, ਕੁਦਰਤ ਸਾਡੀ ਮਦਦ ਕਰੇਗੀ ਤੇ ਸਭ ਕੁਝ ਅੱਛਾ ਹੀ ਹੋ ਜਾਣਾ ਹੈ। ਸਮਝ ਗਏ ਤੁਸੀਂ? ਠੀਕ। ਬਹੁਤ ਅੱਛਾ ਪੇਪਰ ਹੋਏਗਾ ਸਭ ਦਾ। ਨਵਾਂ ਪੈਨ ਖਰੀਦਣਾ ਹੈ, ਮਾਂ ਦੇ ਪੈਰੀਂ ਹੱਥ ਲਾਣਾ ਹੈ, ਦਹੀਂ ਖਾ ਕੇ ਜਾਣਾ ਹੈ। ਪਤਾਸੇ ਦਾ ਦਹੀਂ ਦਾ ਸੇਵਨ ਘਰ ਤੋਂ ਨਿਕਲਦੇ ਸਮੇਂ ਕਰਨ ਤੇ ਸ਼ੁਭਤਾ ਆਉਂਦੀ ਹੈ। ਆਪਣੀ ਮਦਰ ਨੂੰ ਕਹੋ ਹਰ ਰੋਜ਼ ਸਵੇਰੇ ਇੱਕ ਕੱਪ ਪਾਣੀ ਦਾ ਲੈ ਕੇ ਘਰ ਦੀਆਂ ਦਹਿਲੀਜ਼ਾਂ ਤੇ ਛਿੱਟਾ ਦੇਣ, ਤਾਂ ਕਿ ਘਰ ਦਾ ਔਰਾ ਬਿਲਕੁਲ ਸਹੀ ਰਹੇ। ਠੀਕ ਹੈ ਜੀ, ਚਲੋ ਸਮਾਂ ਇਜਾਜ਼ਤ ਦਾ। ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।